ਭਰਾ ਖੁੱਲ੍ਹ ਕੇ ਬੋਲਾਂਗੇ ਕੱਲੇ ਕੱਲੇ ਪਰਿਵਾਰ ਦਾ। ਆ ਚੱਕ ਕਿਹੜੇ ਗੁਰਸੇਵਕ ਸਿੰਘ ਅਗਲੀ ਕਬੱਡੀ ਪਾ ਰਿਹਾ।
ਆਓ ਸਾਡੀ ਸੇਵਕ ਦੀ ਕਬੱਡੀ ਪੈ ਚੁੱਕੀ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਚਾਰ ਜਾਫੀ ਦੇ ਮੋਢਾ, ਫੇਰ ਕਰਦਾ ਹੈ ਟਰਾਈ ਤੇ ਪੁਆਇੰਟ ਸੇਵਕ ਆਪਣੀ ਟੀਮ ਦੇ ਖਾਤੇ ਵਿੱਚ ਜੋੜਦਾ ਹੋਇਆ ਹੈ। ਲਓ ਸਾਹਮਣੇ ਦੇਖਾਂਗੇ, ਕਬੱਡੀ ਹਰਮਨ ਦੀ ਹੈ। ਮੈਚ ਸਿਰੇ ਦਾ, ਪਲੇਅਰ ਸਿਰੇ ਦੇ ਆਂਦਾ ਹੋਇਆ ਮੇਰੇ ਮਿੱਤਰੋ।
ਢੋਲਾ ਵੀ ਸਿਰੇ ਦੇ, ਪਲੇਅਰ ਸਿਰੇ ਆ। ਆ ਚੱਕ ਸਾਹਮਣੇ ਕਬੱਡੀ ਪੈ ਗਈ ਹੈ। ਆਓ ਸਾਹਮਣੇ ਚਾਰਾਂ ਦੇ ਵਿੱਚੋਂ ਮਾਰ ਵੀ ਚਾਰ ਖੜੇ, ਜਾਫੀ ਧਾਵੀ ਆ ਗਿਆ ਭੱਜ ਕੇ। ਉਹ ਜਿੱਤ ਦੇ ਨਿਸ਼ਾਨ ਵਾਲੇ ਝੰਡੇ ਕਰਤੇ, ਕਿਹਦੇ ਮੋਟੇ ਪੱਟ, ਕਿਹਦੇ ਡਾਲੇ ਪੈ ਹੁੰਦੇ ਆ।
ਇਹ ਧਰਤੀ, ਧਰਤੀ, ਧਰਤ ਮੇਰੇ ਪੰਜਾਬ ਦੀ, ਇੱਥੇ ਸ਼ੇਰ ਹੀ ਪੈਦਾ ਹੁੰਦੇ ਆ। ਇਹ ਧਰਤੀ ਮੇਰੇ ਪੰਜਾਬ ਦੀ, ਇੱਥੇ ਸ਼ੇਰ ਹੀ ਪੈਦਾ ਹੁੰਦੇ ਆ।
ਐਨ ਆਇਆ ਹੋਇਆ ਹੈ। ਆਹ ਕਬੱਡੀ ਪੈ ਗਈ, ਚਾਰ ਜਾਫੀ ਤਿਆਰ ਹੈ ਕਿ ਪੀਲੇ ਪੈਂਟਾਂ ਵਾਲੇ ਦੁੱਧ ਪੀ ਕੇ ਨਾ ਕਬੱਡੀ ਖੇਡ ਹੁੰਦੀ, ਪੈਰ ਲੈਣ ਤੇ ਆ ਜਾਂਦਾ ਜਦ ਗੱਭਰੂ ਦੀ ਰੇਡ ਹੁੰਦੀ ਤੇ ਚਿੱਬੜਾਂ ਦੇ ਪੈਣ ਪੜਾਕੇ, ਕੰਨ ਗੂੰਜਦੇ ਥਾਪੜਿਆਂ ਨਾਲ।
ਉਹ ਕਾਰਮ ਬੋਰਡ ਖੇਡਦੇ ਜੈਂਕੇ ਤੇ ਮਰਦ ਖੇਡਦੇ ਥਾਪੜਿਆਂ ਨਾਲ। ਇਹ ਕੌਂਕਿਆਂ ਵਾਲਾ ਜੱਸਾ ਹੈ।
ਪਹਿਲਾ ਜੱਫਾ ਲੱਗਿਆ ਸੈਮੀ ਦਾ ਮੇਰੇ ਮਿੱਤਰੋ। ਲਓ ਸੇਵਕ ਨੇ ਫੇਰ ਕਬੱਡੀ ਪਾ ਦਿੱਤੀ ਖੇਡ ਮੈਦਾਨ ਦੇ ਵਿੱਚ। ਇਧਰਲੇ ਪਾਸੇ ਪਈ ਕਬੱਡੀ ਹੈ, ਚਾਰ ਜਾਫੀ ਤਿਆਰ ਮੇਰੇ ਮਿੱਤਰੋ, ਕਿ ਅੜੋ ਅੜੀ ਪੈਂਦੇ ਜਦੋਂ ਪੇਚੇ ਸੋਹਣਿਆ,
ਤੇ ਦੂਰ ਹੋਣੇ ਦਿਲਾਂ ਦੇ ਭੁਲੇਖੇ ਸੋਹਣਿਆ।
ਅਗਲਾ ਦੀ ਕੀ ਆ ਵੀ 31 ਮੋੜਦਾ।
ਤੇ ਰਾਜੇ ਖੇਲੇ ਦੁਰਗਾ ਬਗਾਨੇ ਪੁੱਤ ਦਾ। ਓਏ ਭੱਜਦਾ ਫਰਾਟਾ ਜਿੱਦਾਂ ਨੀਲੇ ਹੋਰ ਦਾ, ਓਏ ਭੱਜਦਾ ਫਰਾਟਾ ਜਿੱਦਾਂ ਨੀਲੇ ਹੋਰ ਦਾ। ਚਿਰਾਗ ਪੋਤੇ ਨਾ ਹੋਵੇ।
ਆ ਚੱਕ, ਆ ਚੱਕ, ਆ ਚੱਕ। ਇਹਨੂੰ ਹਾਰ ਦੇ ਦਿੱਤਾ ਜਾਣਾ ਮੇਰੇ ਮਿੱਤਰੋ।
ਗੁਰਪ੍ਰੀਤ ਸਿੰਘ ਜੀ ਪਿਆਰ ਨਾਲ ਛੋਟਾ ਭਾਈ ਗੋਰੀ ਕਹਿੰਦਾ ਉਹਨਾਂ, ਸਰਪੰਚ ਵੱਲੋਂ ਚਿਰਾਗ ਦੇ ਲਈ 500 ਰੁਪਇਆ ਦਿੱਤਾ ਜਾਣਾ। ਐਨ ਕਹਿੰਦੇ ਗੱਲਾਂ ਟਿਕਾਣੇ ਤੇ ਲੱਗਣਗੀਆਂ। ਆਓ ਸਾਹਮਣੇ ਛੋਟਾ ਜਿਹਾ ਹੈ ਕੱਦ ਮੁੰਡੇ ਦਾ, ਮੁੰਡਾ ਬੜਾ ਫੁਰਤੀਲਾ ਹੈ। ਵਿੱਚ ਮੈਦਾਨ ਦੇ ਇੰਜ ਵੇਲਦਾ ਜਿੱਦਾਂ ਮੇਲ ਦਾ ਰਾਜ। ਓਏ ਆ ਝੋਟਿਆ ਜਾਂਦਾ।
ਆਓ ਸਾਹਮਣੇ ਹੈਪੀ ਦੇ ਲਈ ਇੱਕ ਬੜੀ ਜ਼ੋਰਦਾਰ ਤਾੜੀ। ਤਿਆਰ ਮੇਰੇ ਮਿੱਤਰੋ। ਲਓ ਕੌਣ ਡੱਕੂ, ਕੌਣ ਰੱਖੂ? ਆਓ ਸਾਹਮਣੇ ਕਬੱਡੀ ਪੈ ਚੁੱਕੀ ਹੈ। ਇਧਰ ਉਧਰ ਪਈ ਕਬੱਡੀ।
ਮੈਚ ਅੱਗੇ ਨਾਲੋਂ ਤੱਤਾ, ਮੈਚ ਅੱਗੇ ਨਾਲੋਂ ਤੱਤਾ ਖੇਡਿਆ ਜਾ ਰਿਹਾ। ਨਾਲ ਜੱਸਾ, ਹਰਮਨ, ਚਾਰੇ ਮੱਲ ਕਹਿੰਦੇ ਸਿਰੇ ਦੇ। ਅੱਜ ਮਹੀਆਂ ਵਾਲੇ ਕਲਾਂ ਵਿੱਚ ਵੱਡੇ ਫਾਈਨਲ ਨਹੀਂ, ਉਹ ਪਹਿਲਾਂ ਹੀ ਸੈਮੀ ਆ, ਪਰ ਹੈ ਫਾਈਨਲ ਵਰਗਾ ਰਾਜ ਵੇਖ ਸਕਦੇ। ਪਾਸੇ, ਉਧਰਲੇ ਪਾਸੇ ਮੁੰਡਾ ਕੌਂਕਿਆਂ ਵਾਲਾ, ਕੌਂਕਿਆਂ ਵਾਲਾ।
ਮੈਚ ਖਤਮ ਹੋ ਗਿਆ, ਸੀਟੀਆਂ ਵੱਜ ਜਾਣਗੀਆਂ। ਲਓ ਕਾਕੇ ਦੀ ਪਾਈ ਹੁਣ ਰੇਡ, ਹੁਣ ਚਾਰਾਂ ਦੇ ਵਿੱਚੋਂ ਖਾਨ, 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 ਖਾਨ,
ਖਾਨ ਤੇ ਕਾਕਾ, ਕਾਕਾ ਤੇ ਖਾਨ।
ਖਾਣਾ ਨੌਜਵਾਨ ਅੱਲਾ। ਰਾਜੇ ਖੇਲੇ ਜਦੋਂ ਬੰਦੇ ਮੱਲ ਭਿੜਦੇ, ਫਿਰ ਦੂਰ ਦੂਰ ਤੱਕ ਆਉਂਦੀ ਆਵਾਜ਼ ਮਿੱਤਰੋ। ਵੇਖ ਪ੍ਰੇਮ ਬਰਾੜ ਬਾਈ, ਵੇਖ ਕਮਲ ਬਰਾੜ ਬਾਈ, ਅੱਜ
ਆਓ ਭੱਜ ਗਈਆਂ ਥਾਪੀਆਂ ਤੇ ਮੈਚ।
ਕੌਂਕੇ ਤੇ ਮਹੀਆਂ ਵਾਲਾ ਕਬੱਡੀ ਓਪਨ ਦੀਆਂ ਸੈਮੀਫਾਈਨਲ ਦੀਆਂ ਟੀਮਾਂ ਮੈਦਾਨ ਵਿੱਚ ਰਿਪੋਰਟ ਕਰਨ, ਕਿਉਂਕਿ ਆਪਾਂ ਦੇ ਵਿਹੜੇ ਦੀ। ਲਓ, ਪੈਂਕੀ ਦੀ ਕਬੱਡੀ ਪਈ ਬਹਿਬਲ ਦੀ ਟੀਮ ਵੱਲੋਂ। ਚਾਰ ਖਿਡਾਰਨਾਂ ਤਿਆਰ ਨੇ। ਹੋਏ ਅੱਗੇ ਜੇ ਧੀ ਜੰਮ ਪਈ, ਭੈੜੀ ਕੁੱਖ ਤਾਂ ਸੁਲੱਖਣੀ ਹੋਈ, ਧੀ ਦੀ ਹੁੰਦੀ ਦਾਤ ਰੱਬ ਦੀ, ਭੈੜੀ ਉਮਰਾਂ ਦੀ ਕਰ ਕਰ ਜੋਈ। ਲਓ, ਪੈਂਕੀ ਦੀ ਕਬੱਡੀ ਆ ਤੇ ਮੈਦਾਨ ਵਿੱਚ ਵੇਖਾਂਗੇ ਜੱਫਾ ਪੈਂਕੀ ਨੂੰ ਨਰਿੰਦਰ ਕੌਰ ਲਾ ਰਹੀ ਆ। ਇੱਕ ਕੰਨੀ ਪੈਂਕੀ, ਦੂਜੇ ਪਾਸੇ ਨਰਿੰਦਰ ਕੌਰ ਦਾ।
ਜਾ ਰਿਹਾ ਹੈ। ਹੁਣ ਚਾਰਾਂ ਦੇ ਵਿੱਚੋਂ ਵੇਖਾਂਗੇ ਕਿਹੜੀ ਖਿਡਾਰਨ ਜੱਫਾ ਲਾਵੇਗੀ, ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਵਾਵੇਗੀ। ਗੱਲ ਸਮੇਂ ਦੀ ਹੋਣੀ ਹੈ। ਦੋ ਖਿਡਾਰਨਾਂ ਦੇ ਦਰਮਿਆਨ ਇਸ ਵੇਲੇ ਮੁਕਾਬਲਾ 4 ਨੰਬਰ ਕਿੱਟ ਦੇ ਵਿੱਚ ਕਹਿੰਦੇ ਖਿਡਾਰਨ ਕੋਸ਼ਿਸ਼ ਕਰ ਰਹੀ ਹੈ, ਪਰ ਨੰਬਰ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਅਗਲੀ ਕਬੱਡੀ ਤੇ
ਇੱਕ ਨਗਦ ਰਾਸ਼ੀ 21,000 ਰੁਪਏ ਦੋਨਾਂ ਵੱਲੋਂ ਬਣੀ ਯੂਐਸਏ ਸਨ ਆਫ
ਆ ਆਉਂਦਾ ਰਣੀ ਦਾ ਚਹੇਤਾ ਬਾਦਲ, ਆ ਬਾਦਲ ਆ ਸ਼ੇਖੇ ਵਾਲਾ, ਕਿ ਮਿੱਤਰਾਂ ਦੇ ਤਿੱਤਰਾਂ ਨੂੰ
ਵੱਖਰਾ ਨਜ਼ਾਰਾ ਆਉਣ ਲੱਗਿਆ। ਰਾਜੇ ਖੇਲੇ ਕਿੱਥੇ ਕਿੱਥੇ ਬਹਿ ਜੂ ਧਰਤੀ।
ਉਹ ਜ਼ੋਰ ਨਾਲ ਜ਼ੋਰ ਟਕਰਾਉਣ ਲੱਗਿਆ, ਛੋਟਾ ਛਾਜੀ ਆ ਯਾਰ। ਮਾਰੋ ਤਾੜੀਆਂ, ਮੁੰਡੇ ਦੀ ਖੇਡ ਵਧੀਆ ਲੱਗਦੀ ਹੈ।
ਚਾਰ ਜਾਫੀ ਚਾਰੇ ਚੋਟੀ ਦੇ ਤੇ ਧਾਵੀ ਵੀ ਚੋਟੀ ਦੇ। ਲਓ ਮੈਚ ਵੀ ਚੋਟੀ ਦਾ। ਲਓ ਸਾਹਮਣੇ ਦੇਖਾਂਗੇ ਕੌਣ ਟੱਕੂ, ਕੌਣ ਰੱਖੂ, ਕਿ ਜੰਗਲਾਂ 'ਚ ਚੁੱਪ ਛਾ ਜਾਵੇ ਜਦੋਂ ਸ਼ੇਰਾਂ ਨਾਲ ਸ਼ੇਰ ਖੜ੍ਹ ਬੱਲਿਆ। ਵਿਸ਼ਾਲ ਤੇ ਬਣਾਏ ਇੱਕ ਕੱਢਿਆ ਨਿਚੋੜ।
ਬਾਜਾਂ ਮੂਹਰੇ ਬਾਜ਼ੀਆਂ ਨਾ ਪੈਣ ਬੱਲਿਆ ਕੰਦਿਆ। ਉਹ ਜਿੰਦੇ ਲਾਉਣੇ ਪੈਣੇ ਆ ਛੋਟਿਆ ਭਾਈ, ਜਿੰਦੇ ਲਾਉਣੇ ਪੈਣੇ ਆ। ਕੀ ਕਹਿੰਦਾ ਵੀ ਮੈਨੂੰ ਛੱਡੋ, ਮੈਨੂੰ ਛੱਡੋ, ਮੈਨੂੰ ਛੱਡੋ, ਮੈਨੂੰ ਛੱਡੋ।
ਬੱਲੇ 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 ਬੱਲੇ, ਟੱਕਰ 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 ਟੱਕਰ। ਓ ਬੱਲੇ ਬੱਲੇ ਬੱਲੇ। ਭਾਈ ਜੇ ਮੈਚ ਦਾ ਸਵਾਦ ਆਉਂਦਾ, ਇੱਕ ਵਾਰੀ ਕੱਢ ਕੇ ਤਾੜੀ ਮਾਰ ਦੇ। ਐਨ ਸਿਰਾ ਲੱਗਿਆ ਪਿਆ ਤੇ
ਰਾਜੇ ਖੇਲੇ ਸਮਝ ਲਓ ਫਿਰ। ਓਏ ਕੁੰਡੀਆਂ ਦੇ ਕੁੰਡੀਆਂ ਦੇ ਸਿੰਘ ਫਸਦੇ ਘਰਿਆਲੇ ਵਾਲਿਆ ਹੋ ਪਾਸੇ। ਆ ਲੱਭੂ ਨੂੰ ਭੱਜ ਰਹੇ ਨੇ ਹੋ ਪਾਸੇ, ਪਰ ਕੌਂਕਿਆਂ ਵਾਲਾ ਜੱਸਾ ਕੋਸ਼ਿਸ਼ ਕਰਦਾ, ਪਰ ਲਾਲਾ ਤੇ ਅੱਜ ਉਹ ਸਿਰੇ ਦੀਆਂ ਹੀ ਪਾਈ ਜਾਂਦਾ।
ਇਹ ਸਮਾਂ ਭਖਦਾ ਯਾਰਾਂ ਨੂੰ। ਆਹ ਹਰਮਨ ਦੀ ਕਬੱਡੀ, ਚੱਕ ਹਥਿਆਰ, ਪਾ ਕਮਾਨ, ਲਾ ਦੇ ਨਿਸ਼ਾਨਾ ਠੋਕ।
ਆ ਚੱਕ, ਆ ਚੱਕ, ਆ ਚੱਕ ਸਾਹਮਣੇ, ਪਰ ਅੱਜ ਨਹੀਂ ਹਰਮਨ ਰੁਕਦਾ, ਅੱਜ ਨਹੀਂ ਹਰਮਨ ਰੁਕਦਾ।
ਅੱਡੇ ਵੀਰ ਪਿੱਛੇ ਨਹੀਂ ਮੁੜਦੇ, ਅੰਨ੍ਹਾ ਜ਼ੋਰ ਪਤਾ ਲੱਗੇ ਜਦੋਂ ਹੱਥ ਜੋੜਦੇ। ਪਹਿਲੀ ਵਾਰ ਹਾਰੇ ਦਾ ਨਾ ਕਰ ਪਛਤਾਵਾ, ਜਿਹੜਾ ਮਾਰਦਾ ਏ ਖੋਣ ਦਿੰਦਾ, ਵਾਰੇ ਖੋਣ ਮਾਰਦਾ ਏ ਵਾਰੇ, ਉਹ ਤੱਤਾ ਹੋਣਾ ਚਾਹੀਦਾ। ਹੌਸਲੇ ਦੇ ਮੂਹਰੇ ਜਿੱਤ ਹੁਣ ਗੋਡੇ ਟੇਕਦੀ।
ਇਹ ਜਿੱਤਣ ਦਾ, ਜਿੱਤਣ ਦਾ, ਜਿੱਤਣ ਦਾ ਬੰਦੇ 'ਚ ਜਨੂੰਨ ਹੋਣਾ ਚਾਹੀਦਾ।
ਮਈਆਂ ਵਾਲੀਏ ਬਾਜੀ।
ਜਿੱਤ ਤਾਂ ਕਬੱਡੀ ਦੀ ਹੋਈ, ਜਿੱਤਣਾ ਇੱਕ ਨਹੀਂ ਹੁੰਦਾ ਹੈ, ਪਰ ਜਿੱਤ ਕਬੱਡੀ ਦੀ ਹੋਈ ਹੈ, ਕਿਸੇ ਨੂੰ ਡਾਊਟ ਨਹੀਂ ਰਿਹਾ ਕੋਈ ਵੀ ਵਾਕਈ ਮੇਲਾ ਬਾਬਾ ਜੀ ਦਾ ਸਿਰੇ ਦਾ। ਸ਼ਰਮਾ ਜੀ, ਦੱਸਿਆ ਜੇ ਕਿੰਨੇ ਕਿੰਨੇ ਨੰਬਰ ਆਇਆ? ਮਈਆਂ ਫਾਈਨਲ ਚਲੀ ਗਈ ਹੈ।
ਮੇਰੀ ਬੇਨਤੀ ਹੈ ਬਾਈ ਕਮਲ ਬਰਾੜ, ਪ੍ਰੇਮ ਬਰਾੜ ਜੀ, ਗੋਰੇ ਬਾਈ, ਅਗਲੇ ਜਿਹੜੇ ਫੈਸਲੇ
ਇਹਨਾਂ ਗਰਾਊਂਡਾਂ 'ਚ ਖੇਡ ਖੇਡ ਕੇ ਕਹਿੰਦੇ ਬੱਲੇ ਬੱਲੇ ਕਰਾਈ ਹੈ। ਰਾਜਾ ਵਾਲਾ ਜੀਤ ਛੋਟਾ ਭਰਾ ਪੁੱਜਿਆ ਹੋਇਆ, ਭਰਾ ਤੇਰਾ ਬਹੁਤ ਬਹੁਤ ਧੰਨਵਾਦ ਝੋਲਿਆ ਕੀਤਾ ਜਾ ਰਿਹਾ ਹੈ। ਮਾਰੀਏ ਤੇ ਸੰਦੇ ਕਰਾਈਏ ਮੈਚ ਸ਼ੁਰੂ। ਆ ਧਾਕੇ ਧਾਰਿਆ ਗੁਰਪ੍ਰੀਤ ਸਿੰਘ, ਆਹ ਮੈਚ ਕਹਿੰਦਾ ਹੁਣ ਐਨ ਆਕੀ ਨਿਕਲੂ ਮੇਰੇ ਮਿੱਤਰੋ।
ਦਾ ਜਿਹੜਾ ਮਾਨ ਸਨਮਾਨ 1100 ਦੇ ਨਾਲ ਕੀਤਾ ਜਾ ਰਿਹਾ ਹੈ। ਸਾਰੇ NRI ਵੀਰਾਂ ਦਾ ਬਹੁਤ ਵੱਡਾ ਧੰਨਵਾਦ ਹੈ। ਗੁਰਭੇਜ ਕੈਨੇਡਾ ਸੌਕੇ ਦੀ 6 ਤਰੀਕ ਨੂੰ ਬੇਰੀ ਵਾਲੇ ਪਿੰਡ 'ਚ 6 ਆਲ ਓਪਨ ਕਲੱਬਾਂ ਦੇ ਮੈਚ ਹੋਣਗੇ।
ਅੱਠ ਦੋ ਖਿਡਾਰੀ ਬਾਹਰ ਹੋਣਗੇ ਤੇ 5, 6।
ਇਸ ਵੇਲੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਡੱਗੋ ਵਾਲੇ ਚਾਰ ਆ, ਗੁਰਵਿੰਦਰ ਡੱਗੋ ਰਮਾਣੇ ਵਾਲਾ ਇਸ ਵੇਲੇ ਕਰਦਾ ਟਰਾਈ। ਪੈਂਦੇ ਪਟਾਕੇ ਖਹਿੰਦੇ ਕਾਕੇ, ਪੈਂਦੇ ਪਟਾਕੇ ਖਹਿੰਦੇ ਕਾਕੇ, ਪਰ ਨੰਬਰ ਰੇਡਰ ਦੇ ਹਿੱਸੇ ਦਾ ਖੇਡਿਆ।
ਹੁਣ ਕਿਤੇ ਗੰਡੇ ਵਰਗੇ, ਹਾਂ ਕਿਤੇ ਗੀਤੂਆ, ਕਿਤੇ ਡੱਗੋ ਵਾਲਾ ਤੇ ਨਾਲ ਮੁੰਡੇ ਕਿਤੇ ਘੁੱਲੇ ਵਰਗੇ। ਅੱਜ ਧਰਤੀ ਕਿਤੇ ਭਗਤਾਂ ਦੀ ਮੇਰੇ ਮਿੱਤਰੋ। ਆਏ ਗੁਰਵਿੰਦਰ ਸਿੰਘ ਗੰਜਾ ਗਾਨੇ ਰਮਾਣੇ ਵਾਲਾ, ਪਰ ਹਰਮਨ ਕਿਤੇ ਕੌਕਿਆਂ ਦੀ ਕਿਤੇ ਧਰਤੀ ਦਾ ਨੰਬਰ ਦਾ ਕਿਤੇ
ਸੱਤਿਆ, ਭੱਜ ਓਏ ਸੱਤਿਆ, ਪਰ ਕਿੱਥੇ ਭੱਜਣ ਦਿੰਦਾ ਚੰਦਰਾ।
ਲਾਓ ਸਾਹਮਣੇ ਕਿਤੇ ਡੱਗੋ ਰਮਾਣੇ ਵਾਲਾ ਕਿਤੇ ਸਤਨਾਮ ਕੌਕੇ।
ਛੱਡਣਾ ਜਿਹਦੇ ਪੱਟਾਂ ਦੇ ਵਿੱਚ ਜਾਨ ਮਿੱਤਰੋ, ਉਹਨੇ ਅੱਜ ਜਾਨਾਂ ਜਿੱਤ ਗਏ। ਅਮਨ, ਅਮਨ, ਆ ਦੁਨੀਆ ਦੇ ਵਿੱਚ ਚਰਚਾ।
ਮਾਸੀ ਕਦੇ ਹਾਂ ਨਾ ਬੜੇ ਚਾਚੇ ਦੇ ਪਿਓ ਨਹੀਂ ਕਦੇ ਲੱਭਦਾ। ਅਗਲੇ ਮੈਚ ਵਾਲੀ ਟੀਮਾਂ ਨੂੰ ਬੇਨਤੀ ਹੈ, ਹੋਰ ਟੀਮਾਂ ਥੋੜ੍ਹੀ ਟੀਮਾਂ ਤਿਆਰੀ ਕਰਕੇ ਆਇਆ। ਆਹ ਕਿਤੇ ਡੱਗੋ ਵਾਲਾ, ਕਿਤੇ ਸੀਪਾ, ਕਿਤੇ ਕਬੱਡੀ ਕਬੱਡੀ ਕਰਦਾ ਹੈ। ਚਾਰ ਜਾਫੀ ਤਿਆਰ। ਆਹ ਮਨਜਿੰਦਰ ਸਿੰਘ ਕਿਤੇ ਮੋਟਾ ਕੌਕੇ ਵਾਲਾ। ਆਹ ਚੱਲਦਾ ਹੋਇਆ ਮੁਕਾਬਲਾ, ਲੱਗਿਆ ਪਿਆ ਜ਼ੋਰ। ਆਹ ਕਬੱਡੀ, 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 ਇੱਥੇ ਰੱਖ, ਇੱਥੇ ਰੱਖ। ਨਹੀਂ ਮਈਆਂ ਵਾਲੇ ਤਾੜੀਆਂ ਮਾਰਦੇ ਜ਼ੋਰਦਾਰ। ਮੋਟਾ ਕਹਿੰਦੇ ਕੌਂਕੇ ਵਾਲਾ, ਲਾ ਤਗੜਾ ਕਹਿੰਦੇ ਜੱਫਾ ਹੈ।
ਅੱਜ ਕਹਿੰਦੇ ਫੇਰ ਆ ਗਿਆ ਕਬੱਡੀ ਪਾਉਣ ਦੇ ਲਈ। ਚਾਰ ਨੇ ਲੁਧਿਆਣੇ ਦੀ ਟੱਕਰ ਫਰੀਦਕੋਟ ਵਾਲਿਆਂ ਦੇ ਨਾਲ ਅੱਜ ਮਈਆਂ ਵਾਲੇ ਦੇ ਵਿੱਚ ਜ਼ੀਰੋ ਦੇ ਵਿੱਚ। ਥਾੜ ਥਾੜ ਪੜਾਕੇ ਪੜਾਕੇ, ਥਾੜ ਥਾੜ ਪੜਾਕੇ ਪੜਾਕੇ, ਥਾੜ ਥਾੜ ਪੜਾਕੇ ਪੜਾਕੇ ਪੜਾਕੇ, ਤਾੜੀਆਂ, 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 ਜ਼ੋਰਦਾਰ।
ਆਓ ਸਾਹਮਣੇ ਕਹਿੰਦੇ ਤਾੜੀਆਂ ਕਹਿੰਦੇ ਵੱਜ ਗਈਆਂ ਮੇਰੇ ਮਿੱਤਰ। ਜੈ ਗਰਵਾ ਕਹਿੰਦੇ ਧੰਨਵਾਦ। ਹਰਮਨ ਕਹਿੰਦੇ ਕੌਕਿਆਂ ਦੀ ਕਹਿੰਦੇ ਧਰਤੀ ਦਾ ਜਾਫੀ ਚਾਰ ਹੈ। ਆਏ ਡੱਗੋ ਵਾਲਾ ਕਹਿੰਦੇ ਗੁਰਵਿੰਦਰ ਸਿੰਘ।
ਜੱਗਾ ਢਿੱਲੋਂ, ਹਰਪ੍ਰੀਤ ਬਾਰ, ਭੋਗੀ ਜੱਸੜ, ਸ਼ੀਰਾ ਕੈਨੇਡਾ ਤੇ ਇਕਬਾਲ ਭੰਮੀਪੁਰਾ। ਆਹ ਰੇਡਰ ਦੀ ਰੇਡ 500 ਦੀ ਆ। ਆਹ ਕਬੱਡੀ 500 ਦੀ ਇਸ ਨੌਜਵਾਨ ਦੀ।
ਲਾ ਕਬੱਡੀ ਪਾ ਰਿਹਾ ਡੱਗੋ ਵਾਲਾ। ਓ
ਹੋਲਡ ਵਾਲਾ ਨੰਬਰ, ਉਹ ਰੈਫਰੀ ਡਿਸੀਜਨ ਹੈ, ਹੋਲਡ ਵਾਲਾ ਨੰਬਰ ਰੈਫਰੀ ਡਿਸੀਜਨ ਹੈ। ਪਰ ਉਧਰ ਅਮਰਾ ਕੌਕਿਆਂ ਵਾਲਾ ਇਹ ਸੀਪਾ।
ਆਓ ਸਾਹਮਣੇ ਕਹਿੰਦੇ ਅਮਰਾ ਕਹਿੰਦੇ ਕੌਕਿਆਂ ਦੀ ਕਹਿੰਦੇ ਧਰਤੀ ਦਾ ਲਾ ਤਗੜਾ ਕਹਿੰਦੇ ਜੱਫਾ ਬੱਲੇ ਬੱਲੇ ਕਹਿੰਦੇ ਕਰਵਾ ਗਿਆ ਹੈ। ਸਾਰੀ ਸੰਗਤ ਦਾ ਕਹਿੰਦੇ ਧੰਨਵਾਦ ਕਰਦੇ ਆ।
ਸਾਰੀ ਜਸ਼ਨ ਸੀਰਾ ਕੈਨੇਡਾ, 500 ਦਾ ਜੱਫਾ, 500। ਔਰ ਸਾਹਮਣੇ ਇਸ ਵੇਲੇ ਪੈਂਦੀ ਕਬੱਡੀ, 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 ਕਬੱਡੀ। ਆ ਚੱਕ, ਰੇਡਰ ਆਉਂਦੇ ਪੱਬਾਂ ਤੇ ਜਾਂਦੇ ਗੋਡਿਆਂ।
USA, ਜਿਨ੍ਹਾਂ ਵੀਰਾਂ ਵੱਲੋਂ ਕਬੱਡੀ ਰੋਡ ਓਪਨ ਦਾ ਅੱਜ ਪਹਿਲਾ ਪ੍ਰਾਈਜ਼ 71,000 ਦਿੱਤਾ ਜਾਣਾ ਹੈ। USA group ਮਹੀਆਂ ਵਾਲਾ, ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ।
ਬਹੁਤ ਬਹੁਤ ਸਤਿਕਾਰ ਹੈ।
ਰੱਖੋ ਰਮਾਣੇ ਦੇ ਨੰਬਰ ਨੇ 7.5 ਤੇ ਕੌਂਕੇ 15। ਚੱਲਦੇ ਵਿੱਚ ਕੌਂਕੇ ਕਲਾਂ ਜੇਤੂ ਹੈ।
ਇਧਰ ਇੱਕ ਮਾਤਾ ਆਈ ਹੈ, ਬੜੇ ਗਰੀਬ ਪਰਿਵਾਰ।
ਕਿ ਭਗਤ ਬਾਬਾ ਦੁਨੀ ਚੰਦ ਜੀ 65ਵੀਂ ਬਰਸੀ ਬੜੇ ਧੂਮ-ਧਾਮ ਨਾਲ, ਸ਼ਰਧਾ ਨਾਲ ਮਨਾ ਰਹੇ ਆ। ਸੋ ਇਸ ਵਿੱਚ ਜਿਹੜੀ ਉਦਘਾਟਨ ਹੈ, ਜੋ ਇੱਕ ਰਸਮੀ ਉਦਘਾਟਨ ਆ, ਟੀਮਾਂ ਤਾਂ ਪਹਿਲਾਂ ਖੇਡ ਚੁੱਕੀਆਂ, ਰਸਮੀ ਉਦਘਾਟਨ ਸ਼ੰਕਰ ਕਟਾਰੀਆ ਜੀ, ਬੇਟੇ ਨਰੇਸ਼ ਕਟਾਰੀਆ ਜੀ, ਐਮਐਲਏ ਜੀਰਾ ਦੇ, ਉਹ ਇੱਥੇ ਉਦਘਾਟਨ ਕਰਨਗੇ। ਸੋ ਇਸ ਤੋਂ ਬਾਅਦ ਮੇਰਾ ਖਿਆਲ ਸਾਡੇ ਪਿੰਡ ਦੀ ਟੀਮ ਦਾ ਹੀ ਮੈਚ ਆ, ਉਹਨਾਂ ਨਾਲ ਅਸੀਂ ਇਹਨਾਂ ਦੀ ਜਾਣ ਪਛਾਣ ਕਰਾਵਾਂਗੇ, ਇੰਟਰੋਡਕਸ਼ਨ ਕਰਾਵਾਂਗੇ। ਮੈਂ ਤੁਹਾਡੇ 2 ਮਿੰਟ ਲੈਣੇ ਆ। ਇਹ ਸਾਡੇ ਜੋ ਕਟਾਰੀਆ ਸਾਹਿਬ ਆ ਰਹੇ ਆ, ਇਹਨਾਂ ਨੇ ਸਾਡੇ ਪਿੰਡ ਨੂੰ ਆਪਣੀ ਗੋਦ 'ਚ ਲਿਆ ਹੈ। ਜਿਹੜੀ ਵੀ ਕੋਈ ਸਹੂਲਤ ਆਉਂਦੀ ਆ।
ਇਸ ਦੇ ਹੱਥ ਬਹੁਤ ਬਹੁਤ ਸਤਿਕਾਰ ਹੈ, ਬੜਾ ਧੰਨਵਾਦ ਹੈ। ਪਾਣੀ ਦੇ ਛਿੜਕਾਅ ਤੋਂ ਬਾਅਦ ਜਿਹੜਾ ਮੈਚ ਸ਼ੁਰੂ ਕਰੋ।
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬਾਬਾ ਭਗਤ ਦੁਨੀ ਚੰਦ ਜੀ ਦੀ 65ਵੀਂ ਬਰਸੀ ਜਿਹੜੀ ਮਨਾਈ ਜਾ ਰਹੀ ਹੈ। ਬਹੁਤ ਵਧੀਆ ਲੱਗਦਾ ਹੈ ਜਦੋਂ ਗਰਾਊਂਡ ਦੇ ਵਿੱਚ ਇਸ ਨੌਜਵਾਨ ਪੀੜ੍ਹੀ ਨੂੰ ਖੇਡਦੇ ਵੇਖੀਦਾ ਹੈ।
ਇਹਨਾਂ ਨੂੰ ਵੇਖ ਕੇ ਪਤਾ ਲੱਗਦਾ ਵਾ ਕਿਹੜਾ ਆਪਣਾ ਪੰਜਾਬ ਹੈ। ਇਹਨਾਂ ਨੂੰ ਖੇਡਾਂ ਦੇ ਨਾਂ ਤੇ ਜਾਣਿਆ ਜਾਂਦਾ।
ਮੈਂ ਤੁਹਾਡਾ ਇੱਥੇ ਆਉਣ ਤੇ ਸਾਰਿਆਂ ਨੂੰ ਜੀ ਆਇਆਂ ਨੂੰ ਆਖਦਾ, ਧੰਨਵਾਦ ਕਰਦਾ ਤੇ ਨਾਲੇ ਕਿਹੜੀ ਇੱਥੋਂ ਦੀ ਪ੍ਰਬੰਧਕ ਕਮੇਟੀ ਹੈ, ਉਹ ਵੀ ਇੱਕ ਵਧਾਈ ਦੀ ਪਾਤਰ ਹੈ। ਬੰਦ ਕੀਤਾ। ਜਿਹੜੇ ਇੱਥੋਂ ਦੀ ਗ੍ਰਾਮ ਪੰਚਾਇਤ ਹੈ, ਉਹ ਵੀ ਬਹੁਤ ਵਧੀਆ ਕੰਮ ਕਰ ਰਹੀ ਹੈ। ਸਾਡੇ ਸਰਪੰਚ ਸਾਹਿਬ ਇਹ ਹਮੇਸ਼ਾ ਸਾਡੇ ਨਾਲ ਹਮੇਸ਼ਾ ਸੁੱਖ ਦੁੱਖ ਦੇ ਵਿੱਚ ਖੜੇ ਆ। ਅਸੀਂ ਸਰਪੰਚ ਸਾਹਿਬ ਨੂੰ ਇੱਕੋ ਗੱਲ ਕਹੀ ਸੀ, ਇਹਨਾਂ ਨੇ ਸਾਨੂੰ
ਸਾਰੇ ਉਸ ਯੁੱਧ ਦਾ ਹਿੱਸਾ ਬਣੀਏ। ਜਿੱਥੇ ਵੀ ਕੋਈ ਨਸ਼ਾ ਵੇਚਦਾ, ਆਪਾਂ ਉਹਦਾ ਵਿਰੋਧ ਕਰੀਏ। ਆਪਣੇ ਪਿੰਡ ਦੇ ਵਿੱਚ ਹੀ ਹੈ, ਸਾਡਾ ਇੱਕੋ ਸੁਪਨਾ ਕਿ ਇਹਨੂੰ ਬਚਾ ਸਕੀਏ, ਕਿ ਜਿਹੜੀਆਂ ਕੁਝ ਸਮਾਂ ਪਹਿਲਾਂ ਸਰਕਾਰਾਂ ਨੇ